ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਦਾ ਨਾਮ ਹੈ ਅੰਗੂਠਾ। ਕਹਾਣੀ ਨੂੰ ਲਿਖਿਆ ਹੈ ਸ਼੍ਰੀਮਤੀ ਜਗਦੀਸ਼ ਕੌਰ ਮਾਨ ਜੀ ਨੇ। ਸਵੇਰੇ 4 ਵਜੇ ਦਾ ਟਾਈਮ ਆ ਤੇ ਗੁਰੂ ਘਰ ਦੇ ਵਿੱਚੋਂ ਪਾਠੀ ਸਿੰਘ ਦੇ ਬੋਲਣ ਦੀ ਆਵਾਜ਼ ਆਈ। ਉਹ ਕਹਿੰਦਾ ਕਿ ਹਾਂਜੀ, ਸਵੇਰੇ ਅੰਮ੍ਰਿਤ ਵੇਲੇ ਦਾ ਸਮਾਂ ਹੋ ਗਿਆ, ਸੰਗਤੋ ਉੱਠੋ, ਉੱਠ ਕੇ ਆਪਣਾ ਮੂੰਹ ਹੱਥ ਧੋਵੋ, ਨਹਾਓ ਧੋਵੋ, ਕੰਮ ਧੰਦੇ ਕਰੋ ਤੇ ਗੁਰੂ ਘਰ ਦੀ ਹਾਜ਼ਰੀ ਲਵਾਓ। ਇੰਨੀ ਆਵਾਜ਼ ਬਿਸਨੀ ਦੇ ਕੰਨਾਂ ਵਿੱਚ ਪੈਂਦੇ ਹੀ ਉਹਦੀ ਅੱਖ ਖੁੱਲ੍ਹ ਗਈ। ਸਰਦੀ ਦੇ ਦਿਨ ਨੇ ਤੇ ਉਹ ਰਜਾਈ ਲੈ ਕੇ ਪਈ ਆ। ਇੱਕ ਦਿਲ ਕਰਦਾ ਕਿ ਉਹ ਭੱਜ ਕੇ ਉੱਠ ਜਾਵੇ ਤੇ ਫਟਾਫਟ ਕੰਮ ਨਿਬੇੜ ਲਵੇ, ਪਰ ਠੰਡ ਹੋਣ ਕਰਕੇ ਉਹਨੂੰ ਇਹ ਵੀ ਆ ਕਿ ਥੋੜ੍ਹਾ ਟਾਈਮ ਹੋਰ ਪੈ ਜਾਂ। ਇੱਦਾਂ ਕਰਦੇ ਕਰਦੇ ਉਹਨੇ 5 ਕੁ ਮਿੰਟ ਸੋਚਦੇ ਸੋਚਦੇ ਲੰਘਾਤੇ। ਫਿਰ ਉਹ ਸੋਚਦੀ ਆ ਕਿ ਚੱਲ ਵੇ ਮਣਾ ਉੱਠ, ਉੱਠਣਾ ਹੀ ਪੈਣਾ। ਉਹ ਉੱਠਦੀ ਆ ਤੇ ਉੱਠ ਕੇ ਆਪਣਾ ਵਾਸ਼ਰੂਮ ਜਾਂਦੀ ਆ, ਜਾ ਕੇ ਉਸ ਤੋਂ ਬਾਅਦ ਮੂੰਹ ਧੋਂਦੀ ਆ, ਮੂੰਹ ਧੋ ਕੇ ਦਾਤਣ ਕੁਰਲਾ ਕਰਕੇ ਚਾਹ ਬਣਾ ਲੈਂਦੀ ਆ। ਆਪਣੇ ਜੋਗੀ ਚਾਹ ਬਣਾ ਕੇ ਉਹ ਬਾਟੀ 'ਚ ਪਾ ਲੈਂਦੀ ਆ ਤੇ ਪਤੀਲੇ ਦੇ ਵਿੱਚ ਪਾਣੀ ਪਾ ਕੇ ਬਾਕੀ ਟੱਬਰ ਦੀ ਚਾਹ ਜਿਹੜੀ ਉਹ ਬਣਨੀ ਧਰ ਦਿੰਦੀ ਆ ਚੁੱਲ੍ਹੇ 'ਤੇ। ਉਸ ਤੋਂ ਬਾਅਦ ਉਹ ਪਸ਼ੂਆਂ ਵੱਲ ਜਾਂਦੀ ਆ, ਪਸ਼ੂਆਂ ਨੂੰ ਨੀਰਾ ਪਾਉਂਦੀ ਆ, ਗੋਹਾ ਸਿੱਟਦੀ ਆ ਤੇ ਧਾਰਾਂ ਕੱਢਦੀ ਆ। ਇਹ ਸਾਰੇ ਕੰਮ ਉਹਨੇ ਪੌਣੇ ਕੁ ਘੰਟੇ ਦੇ ਵਿੱਚ ਨਿਬੇੜ ਲਏ ਸੀ। ਜਦੋਂ ਨੂੰ ਉਹਨੇ ਇਹ ਸਾਰੇ ਕੰਮ ਨਿਬੇੜੇ ਤਾਂ ਜਿਹੜਾ ਦਿਨ ਆ ਉਹ ਵੀ ਚੜ੍ਹ ਚੁੱਕਿਆ ਸੀ। ਭਾਵੇਂ ਕਿ ਸਰਦੀ ਦੇ ਦਿਨਾਂ ਕਰਕੇ ਧੁੱਪ ਨਹੀਂ ਸੀ ਨਿਕਲਦੀ, ਪਰ ਫਿਰ ਵੀ ਜਿਹੜਾ ਹਨੇਰਾ ਸੀ ਉਹ ਚਾਨਣ ਨੇ ਢੱਕ ਲਿਆ ਸੀ ਤੇ ਜਿਹੜੀਆਂ ਆਸੇ-ਪਾਸੇ ਲੋਕਾਂ ਦੇ ਉੱਠਣ ਦੀਆਂ ਆਵਾਜ਼ਾਂ ਆਉਣ ਲੱਗ ਗਈਆਂ ਸੀ। ਉਹ ਹਜੇ ਝਾੜੂ ਲੈ ਕੇ ਵਿਹੜਾ ਸੁੰਬਰਨ ਹੀ ਲੱਗੀ ਸੀ ਕਿ ਉਹਦੇ ਘਰ ਦਾ ਦਰਵਾਜ਼ਾ ਉਹਨੂੰ ਲੱਗਿਆ ਖੜਕਿਆ। ਉਹਨੇ ਦਰਵਾਜ਼ਾ ਤਾਂ ਪਹਿਲਾਂ ਹੀ ਖੋਲ੍ਹਤਾ ਸੀ, ਪਰ ਜਦੋਂ ਉਹਨਾਂ ਦਾ ਦਰਵਾਜ਼ਾ ਖੁੱਲ੍ਹਿਆ ਤੇ ਉਹ ਵੇਖਦੀ ਆ ਕਿ ਕੋਈ ਅੰਦਰ ਆ ਰਿਹਾ, ਕੰਬਲ ਦੀ ਬੁੱਕਲ ਮਾਰੀ। ਜਦੋਂ ਉਹ ਬੋਕਰ ਧਰ ਕੇ ਖੜ੍ਹੀ ਹੋ ਕੇ ਚੰਗੀ ਤਰ੍ਹਾਂ ਵੇਖਦੀ ਆ ਤਾਂ ਉਹ ਵੇਖਦੀ ਆ ਕਿ ਉਹਦਾ ਭਰਾ ਆਇਆ। ਉਹਦਾ ਭਰਾ ਆਪਣੀ ਭੈਣ ਦੇ ਪੈਰੀਂ ਹੱਥ ਲਾ ਕੇ ਕਹਿੰਦਾ, ਕਿਵੇਂ ਆ ਭੈਣੇ? ਤਾਂ ਬਿਸਨੀ ਕਹਿੰਦੀ ਆ, ਹਾਂ ਠੀਕ ਆ, ਤੂੰ ਦੱਸ ਵੀਰਾ, ਕਿਵੇਂ ਸਵੇਰੇ ਸਵੇਰੇ? ਉਹਨੂੰ ਵੇਖ ਕੇ ਉਹ ਡਰ ਜਾਂਦੀ ਆ ਤੇ ਉਹਦੇ ਮਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਖਿਆਲ ਆਉਂਦੇ ਆ। ਉਹਦੇ ਭਰਾ ਨੂੰ ਉਹ ਬੈਠਣ ਲਈ ਕਹਿੰਦੀ, ਉਹਦਾ ਭਰਾ ਬਹਿ ਜਾਂਦਾ ਤੇ ਫਟਾਫਟ ਜਾ ਕੇ ਉਹ ਚਾਹ ਬਣਾ ਕੇ ਲਿਆਉਂਦੀ ਆ। ਚਾਹ ਬਣਾਉਂਦੀ ਬਣਾਉਂਦੀ ਉਹ ਇਹ ਸੋਚ ਰਹੀ ਸੀ ਕਿ ਇੰਨੇ ਸਾਝਰੇ ਸਾਝਰੇ ਵੀਰ ਕੀ ਲੈਣ ਆ ਗਿਆ, ਖੈਰ ਸੁੱਖ ਹੋਵੇ ਤਾਂ ਵੀ ਆ। ਤੇ ਉਹ ਆਪਣੇ ਭਰਾ ਨੂੰ ਕਹਿੰਦੀ ਆ ਕਿ ਵੀਰੇ ਦੱਸ ਕੀ ਗੱਲ ਆ ਹਨਾ, ਤੂੰ ਇੰਨੇ ਸਦੇਹੇ ਆ ਗਿਆ। ਤਾਂ ਉਹ ਕਹਿੰਦਾ ਕਿ ਹਾਂ ਠੀਕ ਆ ਸਭ ਕੁਝ। ਕਹਿੰਦੀ ਬਾਪੂ ਠੀਕ ਆ? ਕਹਿੰਦਾ ਹਾਂ ਠੀਕ ਆ। ਮਾਂ ਠੀਕ ਆ? ਮਾਂ ਵੀ ਠੀਕ ਆ। ਫਿਰ ਤੂੰ ਮੈਨੂੰ ਦੱਸਦਾ ਕਿਉਂ ਨਹੀਂ ਤੜਕੀ ਤੜਕੀ ਕਿਵੇਂ ਆ ਗਿਆ ਇੰਨੇ ਸਦੇਹਾਂ? ਕੋਈ ਗੱਲ ਹੋਊਗੀ ਪੱਕਾ, ਨਹੀਂ ਤਾਂ ਤੂੰ ਇੰਨੇ ਸਦੇਹਾਂ ਕਦੋਂ ਆਉਣਾ? ਤੇ ਉਹ ਕਹਿੰਦਾ ਕਿ ਗੱਲ ਤਾਂ ਸਾਰਾ ਕੁਝ ਠੀਕ ਆ, ਮੈਂ ਤੈਨੂੰ ਦੱਸੂਗਾ, ਤੂੰ ਐਂ ਕਰ ਫਟਾਫਟ ਨਹਾ ਧੋ ਕੇ ਤਿਆਰ ਹੋ ਜਾ, ਮੈਂ ਤੈਨੂੰ ਲੈਣ ਆਇਆ।
ਉਹ ਕਹਿੰਦੀ ਵੀ ਲੈਣ ਆਇਆ, ਕਿਸੇ ਗੱਲ ਤੋਂ ਤਾਂ ਲੈਣ ਆਇਆ ਹੀ ਹੋਵੇਂਗਾ, ਪਹਿਲਾਂ ਮੈਨੂੰ ਗੱਲ ਦੱਸ ਵੀ ਮੇਰੇ ਮਨ ਨੂੰ ਘਬਰਾਹਟ ਹੋਈ ਜਾਂਦੀ ਆ। ਤਾਂ ਉਹ ਕਹਿੰਦਾ, ਤੈਨੂੰ ਘਬਰਾਉਣ ਦੀ ਲੋੜ ਨਹੀਂ, ਮੈਂ ਤੈਨੂੰ ਦੱਸ ਦੂੰਗਾ, ਤੂੰ ਤਿਆਰ ਹੋ ਜਾ। ਚਲੋ ਕਹਿੰਦੀ, ਪਹਿਲਾਂ ਗੱਲ ਦੱਸ। ਤੇ ਉਹ ਖਚਰੀ ਜਿਹੀ ਹਾਸੀ ਹੱਸਦਾ ਕਹਿੰਦਾ ਕਿ ਮੈਨੂੰ ਤਾਂ ਬਾਪੂ ਨੇ ਭੇਜਿਆ ਤੇ ਮੁੰਡੇ ਦੋਨੋਂ ਗਏ ਨੇ ਤੇਰੀਆਂ ਦੋਨੋਂ ਛੋਟੀਆਂ ਭੈਣਾਂ ਨੂੰ, ਆਪਦੀਆਂ ਭੂਆ ਨੂੰ ਲੈਣ। ਬਾਪੂ ਕਹਿੰਦਾ ਕਿ ਮੇਰੇ ਬੁੱਢੇ ਹੱਡ ਨੇ, ਇਹ ਨਹੀਂ ਪਤਾ ਹਨਾ ਮੇਰਾ ਕਦੋਂ ਬੁਲਾਵਾ ਆ ਜੇ ਤੇ ਮੈਂ ਚਲਿਆ ਜਾਵਾਂ, ਤੇ ਕੁੜੀਆਂ ਨੂੰ ਬੁਲਾ ਕੇ ਤੂੰ ਜ਼ਮੀਨ ਦਾ ਅੰਗੂਠਾ ਲਵਾ ਲਾ ਤਾਂ ਕਿ ਸਾਰੀ ਜ਼ਮੀਨ ਆ ਤੇਰੇ ਇਕੱਲੇ ਦੇ ਨਾਂ ਹੋ ਸਕੇ। ਇਹ ਸੁਣ ਕੇ ਬਿਸਨੀ ਆ ਜਿਹੜੀ ਉਹ ਸੁੰਨ ਹੋ ਜਾਂਦੀ ਆ ਤੇ ਉਹ ਸੋਚਦੀ ਆ ਵੀ ਕਿਹੋ ਜਿਹਾ ਜ਼ਮਾਨਾ ਆ ਗਿਆ, ਤੇ ਉਹ ਸੋਚਦੀ ਆ ਕਿ ਬਾਪੂ ਨੂੰ ਸ਼ਰਮ ਨਹੀਂ ਆਈ ਤੜਕੀ ਤੜਕੀ ਇਹਨੂੰ ਇੱਥੇ ਭੇਜਦੇ ਨੂੰ। ਚੱਲ ਉਹ ਅੰਦਰ ਜਾਂਦੀ ਆ ਤੇ ਅੰਦਰ ਜਾ ਕੇ ਨਾ ਉਹ ਪੁਰਾਣੀਆਂ ਸੋਚਾਂ ਦੇ ਵਿੱਚ ਡੁੱਬ ਜਾਂਦੀ ਆ। ਬਿਸਨੀ ਸੀ ਜਿਹੜੀ ਉਹ ਆਪਣੀਆਂ ਤਿੰਨਾਂ ਭੈਣਾਂ ਤੋਂ ਵੱਡੀ ਸੀ, ਮਤਲਬ ਬਿਸਨੀ ਤੇ ਉਹਦਾ ਵੱਡਾ ਭਰਾ ਸੁਲੱਖਣ ਸਿੰਘ, ਪੰਜ ਭੈਣ ਭਰਾ ਸੀ ਪਰਿਵਾਰ ਦੇ ਵਿੱਚ। ਸੁਲੱਖਣ ਵੱਡਾ ਸੀ, ਉਸ ਤੋਂ ਬਾਅਦ ਬਿਸਨੀ ਹੋਈ, ਉਸ ਤੋਂ ਛੋਟੀ ਕਰਮੋ, ਫਿਰ ਉਸ ਤੋਂ ਛੋਟੀਆਂ ਮੀਤੋ ਤੇ ਸੀਤੋ। ਜਦੋਂ ਘਰ ਦੇ ਵਿੱਚ ਪੰਜ ਬੱਚੇ ਹੋ ਗਏ ਤੇ ਬਿਸਨੀ ਦੀ ਮਾਂ ਨੂੰ ਇਹ ਲੱਗਿਆ ਵੀ ਹੁਣ ਨਹੀਂ ਮੁੰਡਾ ਹੁੰਦਾ, ਫਿਰ ਉਹਨਾਂ ਨੇ ਹੋਰ ਕੋਈ ਬੱਚਾ ਨਹੀਂ ਲਿਆ। ਜਦੋਂ ਜਦੋਂ ਬੱਚੇ ਵੱਡੇ ਹੋਈ ਗਏ ਤਾਂ ਬਿਸਨੀ ਹੋਰੀਆਂ ਨੂੰ ਇਹ ਸਮਝ ਆ ਗਈ ਕਿ ਘਰ ਦੇ ਵਿੱਚ ਉਹਨਾਂ ਦੀ ਮਾਂ ਉਹਨਾਂ ਨੂੰ ਕੋਈ ਬਹੁਤਾ ਪਸੰਦ ਨਹੀਂ ਕਰਦੀ ਤੇ ਉਹ ਸਾਰਾ ਦਿਨ ਉਹਨਾਂ ਤੇ ਨੱਕ ਬੁੱਲ੍ਹ ਕੱਢਦੀ ਰਹਿੰਦੀ, ਕਹਿੰਦੀ ਰਹਿੰਦੀ ਕਿ ਲੋਕਾਂ ਦੇ ਤਾਂ ਚਾਰ ਚਾਰ ਪੁੱਤ ਨੇ ਤੇ ਮੇਰੇ ਚਾਰ ਚਾਰ ਪੱਥਰ ਦੇ ਤੇ ਰੱਬ ਨੇ, ਮੈਂ ਤਾਂ ਜੋੜੀ ਬਣਾਉਂਦੀ ਬਣਾਉਂਦੀ ਨੇ ਇਹਨਾਂ ਕੁਲੱਖਣੀਆਂ ਨਾਲ ਘਰ ਭਰ ਲਿਆ। ਕੀ ਕਰਾਉਣਾ ਸੀ ਮੈਂ ਇੰਨੀ ਔਲਾਦ ਤੋਂ? ਮੈਨੂੰ ਇਹ ਸੀ ਕਿ ਚੱਲ ਮੇਰੇ ਪੁੱਤਾਂ ਦੀ ਜੋੜੀ ਹੋਵੇ। ਮੈਂ ਸੋਚਦੀ ਸੀ ਕਿ ਲੋਕਾਂ ਦੇ ਚਾਰ ਚਾਰ ਪੁੱਤ ਆ, ਮੇਰੇ ਦੋ ਹੀ ਹੋ ਜਾਣ। ਹੁਣ ਮੇਰਾ ਕੱਲਾ ਪੁੱਤ ਇੰਨੀਆਂ ਦਾ ਕੀ ਕਰੂਗਾ? ਕੱਲਾ ਤਾਂ ਕਹਿੰਦੇ ਰੋਹੀ ਬੀਆਬਾਨ 'ਚ ਰੁੱਖ ਵੀ ਸੁੱਕ ਜਾਂਦਾ, ਮੇਰਾ ਪੁੱਤ ਕੀ ਕਰੂਗਾ? ਉਹ ਇਸੇ ਤਰ੍ਹਾਂ ਕਰਦੀ ਰਹਿੰਦੀ ਤੇ ਉਹ ਆਪਣੇ ਪੁੱਤ ਦਾ ਹੀ ਜ਼ਿਆਦਾ ਕਰਦੀ, ਆਪਣੇ ਪੁੱਤ ਨੂੰ ਖਾਣ ਪੀਣ ਨੂੰ ਵਧੀਆ ਦਿੰਦੀ, ਕੁੜੀਆਂ ਤੋਂ ਬਸ ਸਾਰਾ ਦਿਨ ਕੰਮ ਕਰਾਉਂਦੀ ਤੇ ਉਹਨਾਂ ਨੂੰ ਗਾਲਾਂ ਹੀ ਕੱਢਦੀ ਰਹਿੰਦੀ। ਤੇ ਜੇ ਕਦੇ ਸੁਲੱਖਣ ਸਿੰਘ ਆਪਣੀ ਮਾਂ ਨੂੰ ਕਹਿ ਦਿੰਦਾ ਕਿ ਮਾਂ ਦੇਖ, ਮੈਨੂੰ ਚੂਰੀ ਖਾਂਦਿਆਂ ਵੇਖ ਕੇ ਨਾ ਇਹ ਨੀਤ ਪਾਉਂਦੀਆਂ ਨੇ ਮੇਰੀ ਰੋਟੀ ਦੇ ਵਿੱਚ, ਜੇ ਕਈ ਵਾਰੀ ਕੁੜੀਆਂ ਵੇਖ ਲੈਂਦੀਆਂ, ਕਿਉਂਕਿ ਹੁਣ ਬੱਚੇ ਤਾਂ ਬੱਚੇ ਹੁੰਦੇ ਆ, ਤਾਂ ਬਿਸਨੀ ਦੀ ਮਾਂ ਕੁੜੀਆਂ ਨੂੰ ਗਾਲਾਂ ਦਿੰਦੀ ਤੇ ਕਹਿੰਦੀ ਕਿ ਤੁਹਾਡੇ ਤੋਂ ਮੇਰਾ ਪੁੱਤ ਜਰਿਆ ਨਹੀਂ ਜਾਂਦਾ ਖਾਂਦਾ, ਚਾਰ ਚਾਰ ਹੋ ਗਈਆਂ, ਹੁਣ ਮੈਂ ਤੁਹਾਨੂੰ ਚਾਰ ਚਾਰ ਨੂੰ ਕਿੱਥੋਂ ਖਵਾਵਾਂ? ਖਾ ਲੈਣ ਦੇ ਉਹਨੂੰ, ਜੇ ਉਹ ਖਾਊਗਾ ਫੇਰ ਹੀ ਉਹ ਕਬੀਲਦਾਰੀ ਸਾਂਭਣ ਦੇ ਯੋਗ ਹੋਊਗਾ। ਕੁੜੀਆਂ ਨੂੰ ਇਹ ਚੰਗੀ ਤਰ੍ਹਾਂ ਸਮਝ ਆ ਗਿਆ ਸੀ ਕਿ ਸਾਡੀ ਮਾਂ ਸਾਨੂੰ ਪਸੰਦ ਨਹੀਂ ਕਰਦੀ, ਪਰ ਕਹਿੰਦੇ ਕਿ ਉਹ ਜਾ ਵੀ ਕਿੱਥੇ ਸਕਦੀਆਂ ਸੀ, ਉਹ ਸਾਰਾ ਦਿਨ ਆਪਣੀ ਮਾਂ ਦੇ ਤਾਨੇ ਸੁਣਦੀਆਂ। ਤੇ ਸੁਲੱਖਣ ਸਿੰਘ ਨੂੰ ਵੀ ਇਹ ਪਤਾ ਸੀ ਕਿ ਘਰ ਦੇ ਵਿੱਚ ਮੇਰੀ ਹੀ ਅਹਿਮੀਅਤ ਆ, ਮੈਨੂੰ ਹੀ ਮਾਂ ਅਹਿਮੀਅਤ ਦਿੰਦੀ ਆ, ਇਹਨਾਂ ਨੂੰ ਕੋਈ ਨਹੀਂ ਪੁੱਛਦਾ। ਇਸ ਕਰਕੇ ਉਹ ਗੱਲ-ਗੱਲ ਤੇ ਉਹਨਾਂ ਨੂੰ ਗਾਲਾਂ ਪਵਾਉਂਦਾ ਰਹਿੰਦਾ ਸੀ। ਚਲੋ ਜਦੋਂ ਵੱਡੀਆਂ ਹੋਈਆਂ, ਮੁੰਡਾ ਵੱਡਾ ਹੋਇਆ ਤੇ ਕੁੜੀਆਂ ਵੱਡੀਆਂ ਹੋ ਗਈਆਂ, ਮੁੰਡਾ ਸੁਲੱਖਣ ਸਿੰਘ ਦਾ ਵਿਆਹ ਹੋ ਗਿਆ ਤੇ ਵਿਆਹ ਕੇ ਜਦੋਂ ਉਹਦੇ ਘਰ ਵਾਲੀ ਘਰ ਆਉਂਦੀ ਆ ਤਾਂ ਕੁੜੀਆਂ ਉਹਨੂੰ ਭਾਬੀ ਭਾਬੀ ਕਰਦੀਆਂ ਨਹੀਂ ਥੱਕਦੀਆਂ। ਪਰ ਸੁਲੱਖਣ ਸਿੰਘ ਕੀ ਤੇਜ਼ ਸੀ, ਉਹਦੀ ਘਰਵਾਲੀ ਉਸ ਤੋਂ ਵੀ ਤੇਜ਼ ਸੀ। ਉਹ ਆਪਣੀਆਂ ਨਣਦਾਂ ਨੂੰ ਵੇਖ ਕੇ ਨੱਕ ਬੁੱਲ੍ਹ ਕੱਢਦੀ ਰਹਿੰਦੀ। ਜਦੋਂ ਸੁਲੱਖਣ ਸਿੰਘ ਦਾ ਵਿਆਹ ਹੋਇਆ ਤਾਂ ਸੁਲੱਖਣ ਦੀ ਮਾਂ ਨੇ ਆਪਣੀ ਨੂੰਹ ਨੂੰ ਸਵਾ ਸਾਲ ਕੰਮ ਤੇ ਨਹੀਂ ਸੀ ਲਾਇਆ। ਸਾਰਾ ਦਿਨ ਆਪਣੀਆਂ ਕੁੜੀਆਂ ਤੋਂ ਕਰਾਉਂਦੀ, ਕਹਿ ਦਿੰਦੀ, ਹੈਗੀਆਂ ਤੁਸੀਂ ਕੰਮ ਵਾਲੀਆਂ, ਮੈਂ ਨਹੀਂ ਆਪਣੀ ਨੂੰਹ ਦੇ ਹਜੇ ਹੱਥ ਲਿਬੜਨ ਦੇਣੇ। ਤੇ ਜੇ ਕੋਈ ਆਂਢਣ ਗੁਆਂਢਣ ਕਹਿ ਦਿੰਦੀ, ਕੁੜੇ ਤੂੰ ਸਾਰਾ ਦਿਨ ਕੁੜੀਆਂ ਤੋਂ ਕੰਮ ਕਰਾਉਂਦੀ ਰਹਿਣੀ ਆ, ਬਗਾਨੇ ਘਰੇ ਜਾ ਕੇ ਵੀ ਇਹਨਾਂ ਨੇ ਕੰਮ ਹੀ ਕਰਨਾ, ਨੂੰਹ ਨੂੰ ਵੀ ਕੰਮ ਲਾ ਲਾ, ਤਾਂ ਕਹਿ ਦਿੰਦੀ, ਸ਼ਰੀਕਣੀਆਂ ਮੱਚਦੀਆਂ ਨੇ ਕਿ ਮੈਂ ਆਪਣੀ ਨੂੰਹ ਨੂੰ ਇੰਨਾ ਪਿਆਰ ਕਰਦੀ ਆਂ। ਕੁੜੀਆਂ ਕੋਈ ਨਾ, ਇਹ ਕਿਹੜਾ ਲਿੱਸੀਆਂ ਹੁੰਦੀਆਂ ਨੇ ਜੇ ਕਰ ਲੈਣਗੀਆਂ, ਮੇਰੀ ਨੂੰਹ ਨੇ ਸਾਰੀ ਉਮਰ ਹੀ ਇਕੱਲੀ ਨੇ ਕਰਨਾ। ਉਹ ਆਪਣੀ ਨੂੰਹ ਦੀ ਵਾਰ ਕਰਾਉਂਦੀ ਤੇ ਨੂੰਹ ਨੂੰ ਵੀ ਇਹ ਗੱਲ ਪਤਾ ਲੱਗ ਚੁੱਕੀ ਸੀ ਕਿ ਮੇਰੇ ਨਾਲੋਂ ਆਪਣੀਆਂ ਧੀਆਂ ਨਾਲੋਂ ਵੱਧ ਮੇਰੀ ਸੱਸ ਮੇਰਾ ਕਰਦੀ ਆ, ਤੇ ਉਹ ਸਾਰਾ ਦਿਨ ਕੁੜੀਆਂ ਤੇ ਹੁਕਮ ਚਲਾਉਂਦੀ ਰਹਿੰਦੀ ਤੇ ਆਪਣੇ ਘਰ ਵਾਲੇ ਦੇ ਕੋਲ ਉਹਨਾਂ ਦੇ ਖਿਲਾਫ ਕੰਨ ਭਰਦੀ ਰਹਿੰਦੀ। ਜਦੋਂ ਹੁਣ ਕੁੜੀਆਂ ਵੱਡੀਆਂ ਹੋਈਆਂ ਤੇ ਉਹਨਾਂ ਦੇ ਵਿਆਹ ਦੀ ਗੱਲ ਚੱਲੀ ਤਾਂ ਬਿਸ਼ਨੀ ਦੀ ਮਾਂ ਨੂੰ ਇਹ ਸੀ ਕਿ 10-10 ਬਿਸਤਰੇ ਕੁੜੀਆਂ ਨੂੰ ਦਿੱਤੇ ਜਾਣ, 51-51 ਭਾਂਡੇ ਦਿੱਤੇ ਜਾਣ। ਤਾਂ ਉਹਦੀ ਨੂੰਹ ਆ ਜਿਹੜੀ, ਉਹ 10 ਬਿਸਤਰਿਆਂ ਤੋਂ 5 ਬਿਸਤਰਿਆਂ ਤੇ ਆ ਗਈ ਤੇ ਭਾਂਡੇ ਵੀ ਕਹਿੰਦੀ 21-21 ਦੇਵਾਂਗੇ। ਤੇ ਉਹਨੂੰ ਕਹਿੰਦੀ ਕਿ ਮਾਂ, ਤੈਨੂੰ ਪਤਾ ਨਾ ਸੁਲੱਖਣ ਦੇ ਇਕੱਲੇ ਦੇ ਸਿਰ ਤੇ ਜ਼ਿੰਮੇਵਾਰੀ ਆ ਤੇ ਚਾਰ ਚਾਰ ਧੀਆਂ ਵਿਆਹੁਣੀਆਂ ਕਿਹੜਾ ਸੌਖੀਆਂ ਨੇ। ਚਲੋ ਜਿਵੇਂ ਜਿਵੇਂ ਹੋਇਆ ਤੇ ਉਹ ਕਿਉਂਟ ਦਿੱਤੀਆਂ। ਜਦੋਂ ਵੱਡੀ ਕਰਮੋ ਵਿਆਹੀ ਤਾਂ ਕਰਮੋ ਦੇ ਘਰ ਵਾਲੇ ਦੀ ਮੌਤ ਹੋ ਗਈ। ਕਰਮੋ ਦੀ ਥਾਂ ਤੇ ਬਿਸ਼ਨੀ ਨੂੰ ਤੋਰ ਦਿੱਤਾ। ਬਿਸ਼ਨੀ ਸੀ ਜਿਹੜੀ, ਉਹਨੂੰ ਤਾਂ ਵਿਚਾਰੀ ਨੂੰ ਵਿਆਹ ਜਾਂ ਮੁਕਲਾਵੇ ਦਾ ਪਤਾ ਹੀ ਨਹੀਂ ਸੀ, ਕਿਉਂਕਿ ਤਿੰਨ ਜਵਾਕਾਂ ਦੀ ਮਾਂ ਤਾਂ ਉਹ ਵਿਆਹ ਤੋਂ ਪਹਿਲਾਂ ਹੀ ਬਣ ਚੁੱਕੀ ਸੀ। ਆਪਣੀ ਭੈਣ ਦੇ ਬੱਚੇ ਸੀ ਤਿੰਨ ਤੇ ਤਿੰਨ ਇਹਦੇ ਆਪਦੇ ਹੋ ਗਏ। 6 ਬੱਚਿਆਂ ਨਾਲ ਬਿਸ਼ਨੀ ਆਪਣੇ ਘਰੇ ਕਿਵੇਂ ਗੁਜ਼ਾਰਾ ਕਰਦੀ ਸੀ ਉਹਨੂੰ ਪਤਾ, ਕਿਉਂਕਿ ਸ਼ਰੀਕ ਸੀ ਜਿਹੜੇ ਉਹ ਉਹਨਾਂ ਦੀ ਔਲਾਦ ਨੂੰ ਆਪਸ ਵਿੱਚ ਲੜਾਉਂਦੇ ਰਹਿੰਦੇ ਸੀ। ਤੇ ਜਿਹੜੀਆਂ ਛੋਟੀਆਂ ਸੀ ਦੋਨੋਂ ਕੁੜੀਆਂ, ਉਹ ਵੀ ਬਸ ਐਂ ਜਿਵੇਂ ਕਹਿੰਦੇ ਹੁੰਦੇ ਆ ਕਿ ਸਿਰ ਢੱਕਣ ਜਿਹਾ ਕਰਤਾ ਤੇ ਉਵੇਂ ਇੱਕ ਦਿਨ ਦੇ ਵਿੱਚ ਹੀ ਉਹਨਾਂ ਦਾ ਵਿਆਹ ਕਰਕੇ ਤੋਰ ਦਿੱਤੀਆਂ। ਉਸ ਤੋਂ ਬਾਅਦ ਸੁਲੱਖਣ ਜਾਂ ਉਹਦੇ ਘਰ ਵਾਲੀ ਕਦੇ ਵੀ ਕੁੜੀਆਂ ਕੋਲ ਨਹੀਂ ਗਏ, ਨਾ ਕਦੇ ਸੰਧਾਰਾ ਲੈ ਕੇ। ਕੁੜੀਆਂ ਭੈਣਾਂ ਉਡੀਕਦੀਆਂ ਰਹਿੰਦੀਆਂ। ਜਦੋਂ ਬਿਸ਼ਨੀ ਵਰਗੀਆਂ ਦੀਆਂ ਦਰਾਣੀਆਂ ਜਠਾਣੀਆਂ, ਸ਼ਰੀਕਾ ਕਬੀਲਾ ਉਹਨਾਂ ਨੂੰ ਕੋਈ ਸੰਧਾਰਾ ਦੇ ਕੇ ਜਾਂਦੀਆਂ ਤੇ ਉਹਨਾਂ ਨੂੰ ਐਂ ਲੱਗਦਾ ਵੀ ਇਹ ਬਿਨਾਂ ਕਹੇ ਸਾਨੂੰ ਤਾਨੇ ਮਾਰਦੀਆਂ ਨੇ। ਤੇ ਬਿਸ਼ਨੀ ਸੋਚਦੀ, ਚੰਦਰਾ ਕਦੇ ਨਹੀਂ ਆਇਆ, ਲੈ ਵੀ ਖਾਲੀ ਹੱਥ ਆ ਜੇ, ਮੈਂ ਆਪਣੇ ਕੋਲੋਂ ਪਰਦਾ ਰੱਖ ਕੇ ਸ਼ਰੀਕਣੀਆਂ ਨੂੰ ਚੀਜ਼ ਵੰਡ ਦਿਆਂ ਤੇ ਕਹਿ ਦਿਆਂ ਕਿ ਮੇਰੇ ਪੇਕੇ ਤੋਂ ਸੰਧਾਰਾ ਆਇਆ। ਸ਼ਰੀਕਣੀਆਂ ਉਹਨੂੰ ਪੁੱਛਦੀਆਂ ਕਿ ਤੇਰਾ ਭਰਾ ਭਰਜਾਈ ਕਿਉਂ ਨਹੀਂ ਆਉਂਦੇ? ਉਹ ਆਨੇ ਬਹਾਨੇ ਕਰਦੀ ਰਹਿੰਦੀ, ਪਰ ਅੰਦਰੋਂ ਉਹਨੂੰ ਵੀ ਪਤਾ ਸੀ ਕਿ ਉਹ ਕਿਉਂ ਨਹੀਂ ਆਉਂਦੇ। ਬਿਸ਼ਨੀ ਦੇ ਸਹੁਰੇ ਦੀ ਮੌਤ ਹੋਈ ਤਾਂ ਬਿਸ਼ਨੀ ਨੇ ਆਪਣੇ ਪੇਕੇ ਘਰ ਸੁਨੇਹਾ ਭੇਜਿਆ, ਪਰ ਉਹਦਾ ਨਾ ਭਰਾ ਤੇ ਨਾ ਭਰਜਾਈ, ਈਵਨ ਕਿ ਉਹ ਭੋਗ ਤੇ ਵੀ ਨਹੀਂ ਆਏ। ਭੋਗ ਤੋਂ ਬਾਅਦ ਜਦੋਂ ਸਾਰੇ ਰਿਸ਼ਤੇਦਾਰ ਚਲੇ ਗਏ ਤੇ ਬਿਸ਼ਨੀ ਦੇ ਘਰ ਵਾਲਾ ਬਿਸ਼ਨੀ ਨੂੰ ਕਹਿੰਦਾ ਕਿ ਤੇਰੇ ਭਰਾ ਭਰਜਾਈ ਜੇ ਆ ਜਾਂਦੇ ਤੇ ਕੀ ਉਹਨਾਂ ਦੇ ਪੈਰ ਥੱਕ ਜਾਂਦੇ? ਮੇਰੇ ਪਿਓ ਨੇ ਕਿਹੜਾ ਰੋਜ਼-ਰੋਜ਼ ਮਰਨਾ ਸੀ? ਸਾਰੇ ਸ਼ਰੀਕੇ 'ਚ ਨੱਕ ਵਢਾ ਕੇ ਰੱਖਤੀ। ਹੋਣਗੇ ਵੱਡੇ ਆਪਦੇ ਘਰ ਹੋਣਗੇ, ਮੈਂ ਕੀ ਉਹਨਾਂ ਤੋਂ ਦਾਣੇ ਲੈਣੇ ਆ? ਮੈਨੂੰ ਨਾ ਕਹੀਂ ਅੱਜ ਤੋਂ ਬਾਅਦ ਉਹਨਾਂ ਦੇ ਮਰੇ ਜੰਮੇ ਤੇ ਜਾਣ ਨੂੰ। ਬਿਸ਼ਨੀ ਵਿਚਾਰੀ ਚੁੱਪ ਕਰ ਜਾਂਦੀ, ਕਿਉਂਕਿ ਬੋਲਦੀ ਵੀ ਕੀ, ਉਹ ਮਾਣ ਵੀ ਕਾਹਦਾ ਕਰਦੀ। ਤੇ ਉਹ ਆਪਣੇ ਘਰ ਵਾਲੇ ਬਾਰੇ ਸੋਚਦੀ ਕਿ ਇਹ ਵੀ ਆਪਣੀ ਜਗ੍ਹਾ ਸਹੀ ਆ, ਤੇ ਕਹਿੰਦੀ ਕਿ ਮੈਂ ਕਦੋਂ ਕਹਿਣੀ ਆ ਵੀ ਇਹ ਉੱਥੇ ਜਾਵੇ, ਕਿਉਂਕਿ ਬਿਸ਼ਨੀ ਵੀ ਨਹੀਂ ਜਾਂਦੀ ਸੀ।
ਜੇ ਕਦੇ ਬਿਸ਼ਨੀ ਵਰਗੀਆਂ ਆਪਣੇ ਪੇਕੇ ਮਿਲਣ ਜਾਂਦੀਆਂ ਤੇ ਉਹਨਾਂ ਦੀ ਭਰਜਾਈ ਉਹਨਾਂ ਨੂੰ ਵੇਖ ਕੇ ਨੱਕ ਬੁੱਲ੍ਹ ਵੱਟਦੀ। ਭਾਵੇਂ ਉਹਦੇ ਘਰੇ ਚਾਰ ਪੰਜ ਲਵੇਰੀਆਂ ਬੰਨ੍ਹੀਆਂ ਹੁੰਦੀਆਂ, ਪਰ ਫਿਰ ਵੀ ਉਹ ਘੱਟ ਮਿੱਠੇ ਵਾਲੀ ਤੇ ਕਾਲੀ ਕਲੂਟੀ ਜਿਹੀ ਚਾਹ ਕਰਕੇ ਉਹਨਾਂ ਨੂੰ ਪੀਣ ਨੂੰ ਦੇ ਦਿੰਦੀ। ਤੇ ਫਿਰ ਉਹ ਆਪਣੀ ਕੁੜੀ ਕੁਲਦੀਪ ਦੇ ਵਿੱਚ ਦੀ ਪੁੱਛਦੀ, "ਕੁਲਦੀਪ, ਪੁੱਛ ਆਪਦੀ ਭੂਆ ਨੂੰ ਰੋਟੀ ਖਾਣੀ ਆ ਤਾਂ ਬਣਾਵਾਂ?" ਮਲਮੀ ਜੀਭ ਨਾਲ ਉਹ ਸੁਲ੍ਹਾ ਮਾਰ ਦਿੰਦੀ ਤੇ ਕੁੜੀਆਂ ਵੀ ਸਮਝ ਜਾਂਦੀਆਂ ਵੀ ਕਿਹੜੇ ਮੂੰਹ ਨਾਲ ਸਾਡੀ ਭਰਜਾਈ ਪੁੱਛਦੀ ਆ, ਤੇ ਉਹ ਕਹਿ ਦਿੰਦੀਆਂ, "ਨਹੀਂ ਭਾਬੀ, ਅਸੀਂ ਨਹੀਂ ਖਾਣੀ, ਅਸੀਂ ਕਿਹੜਾ ਬਾਹਲੀ ਦੂਰੋਂ ਆਈਆਂ।" ਤੇ ਫਿਰ ਉਹ ਕਹਿੰਦੀ, "ਚੱਲ ਕੁਲਦੀਪ, ਰਹਿਣ ਦੇ ਫਿਰ, ਤੇਰੀ ਭੂਆ ਕਹਿੰਦੀ ਆ ਮੈਂ ਤਾਂ ਰੋਟੀ ਖਾਣੀ ਨਹੀਂ, ਖਾ ਕੇ ਆਈ ਆਂ।" ਤਾਂ ਆਪਣੀ ਭਰਜਾਈ ਦੇ ਇਹੋ ਜਿਹੇ ਬੋਲ ਸੁਣ ਕੇ ਕੁੜੀਆਂ ਭਰੇ ਮਨ ਨਾਲ ਮੁੜ ਆਉਂਦੀਆਂ ਤੇ ਉਹ ਸੋਚਦੀਆਂ ਕਿ ਇਹਨਾਂ ਸਭ ਦੀ ਜ਼ਿੰਮੇਵਾਰ ਸਾਡੀ ਮਾਂ ਗੀ। ਭਾਵੇਂ ਹੁਣ ਮਾਂ ਆਪਣੀਆਂ ਧੀਆਂ ਤੇ ਥੋੜ੍ਹਾ ਹੈ ਨਾ ਉਦਾਸ ਵੀ ਹੁੰਦੀ ਤੇ ਉਹਨਾਂ ਤੇ ਆਪਣਾ ਜਿਹੜਾ ਖੂਨ ਵੀ ਡੋਲ੍ਹਦੀ, ਪਰ ਹੁਣ ਕੀ ਫਾਇਦਾ ਸੀ, ਕਿਉਂਕਿ ਉਹਨਾਂ ਨੂੰ ਤਾਂ ਛੋਟੀਆਂ ਹੁੰਦੀਆਂ ਨੂੰ ਹੀ ਕੋਈ ਪਿਆਰ ਨਹੀਂ ਸੀ ਮਿਲਿਆ। ਉਹ ਸਮਝ ਗਈਆਂ ਸੀ ਕਿ ਸਾਡੀ ਇਸ ਘਰ ਦੇ ਵਿੱਚ ਇੰਨੀ ਹੀ ਇੱਜ਼ਤ ਆ। ਬਿਸ਼ਨੀ ਯਾਦ ਆਉਂਦੀ ਆ ਕਿ ਜਦੋਂ ਬਿਸ਼ਨੀ ਦੀ ਧੀ ਤੇ ਪੁੱਤ ਦਾ ਵਿਆਹ ਸੀ ਤੇ ਉਹ ਆਪਣੇ ਭਰਾ ਭਰਜਾਈ ਨੂੰ ਕਾਰਡ ਦੇਣ ਗਈ ਸੀ। ਜਦੋਂ ਉਹ ਭੇਲੀ ਲੈ ਕੇ ਜਾਂਦੀ ਆ ਤੇ ਉਹ ਆਪਣੇ ਭਰਾ ਭਰਜਾਈ ਨੂੰ ਕਹਿੰਦੀ ਆ ਕਿ ਮੇਰੇ ਧੀ ਪੁੱਤ ਦਾ ਵਿਆਹ ਗਾ, ਤੁਸੀਂ ਆਇਓ। ਤਾਂ ਬਿਸ਼ਨੀ ਦੀ ਭਰਜਾਈ ਕਹਿੰਦੀ ਆ ਕਿ ਤੈਨੂੰ ਵੀ ਘਰ ਦੇ ਹਾਲਾਤ ਪਤਾ ਹੀ ਨੇ, ਇਸ ਵਾਰ ਫਸਲਵਾੜੀ ਵੀ ਵਧੀਆ ਨਹੀਂ ਹੋਈ, ਚੱਲ ਵੇਖ ਲਾਂਗੇ ਜੇ ਆਇਆ ਗਿਆ ਤਾਂ। ਬਿਸ਼ਨੀ ਚੰਗੀ ਤਰ੍ਹਾਂ ਸਮਝ ਗਈ ਸੀ ਕਿ ਉਹਦੀ ਭਰਜਾਈ ਕੀ ਕਹਿਣਾ ਚਾਹੁੰਦੀ ਆ। ਉਹ ਸਮਝ ਗਈ ਸੀ ਕਿ ਇਹਨੇ ਨਾ ਆਉਣ ਦਾ ਸਿਗਨਲ ਆ ਜਿਹੜਾ ਉਹ ਦੇ ਦਿੱਤਾ, ਪਰ ਫਿਰ ਵੀ ਉਹ ਆਪਣੇ ਭਰਾ ਭਰਜਾਈ ਨੂੰ ਪੂਰੇ ਪਿਆਰ ਨਾਲ ਸੱਦਾ ਦੇ ਕੇ ਜਾਂਦੀ ਆ। ਪਹਿਲਾ ਵਿਆਹ ਹੋਣ ਕਰਕੇ ਉਹ ਆਪਣੇ ਸਾਰੇ ਚਾਚੇ ਤਾਇਆਂ ਨੂੰ ਵਿਆਹ ਤੇ ਬੁਲਾਉਂਦੀ ਆ। ਜਦੋਂ ਵਿਆਹ ਦਾ ਦਿਨ ਨੇੜੇ ਆਉਂਦਾ ਤਾਂ ਬਿਸ਼ਨੀ ਨੂੰ ਪਤਾ ਹੀ ਸੀ ਕਿ ਮੇਰੇ ਭਰਾ ਭਰਜਾਈ ਨੇ ਕਿਹੜਾ ਆਉਣਾ, ਪਰ ਚਾਚੇ ਤਾਇਆਂ ਦੇ ਪੁੱਤ ਆ ਜਿਹੜੇ ਉਹ ਉਹਦੀ ਧੀ ਪੁੱਤ ਦੇ ਵਿਆਹ ਦੇ ਵਿੱਚ ਸ਼ਾਮਲ ਹੁੰਦੇ ਆ ਤੇ ਉਹਦੀ ਥੋੜ੍ਹੀ ਬਹੁਤੀ ਨੱਕ ਆ ਜਿਹੜੀ ਉਹ ਰਹਿ ਜਾਂਦੀ ਆ। ਪਰ ਸ਼ਰੀਕਣੀਆਂ ਜਿਹੜੀਆਂ ਉਹ ਵਾਰ-ਵਾਰ ਬਿਸ਼ਨੀ ਨੂੰ ਪੁੱਛਦੀਆਂ ਕਿ ਤੇਰਾ ਭਰਾ ਭਰਜਾਈ ਕਿਉਂ ਨਹੀਂ ਆਏ? ਭਾਵੇਂ ਕਿ ਸਾਰਿਆਂ ਨੂੰ ਪਤਾ ਹੁੰਦਾ ਕਿ ਇਹਨਾਂ ਦੇ ਘਰ ਦੇ ਵਿੱਚ ਕੋਈ ਗੱਲ ਹੋਊ, ਪਰ ਫਿਰ ਵੀ ਲੋਕ ਆ ਜਿਹੜੇ ਉਹ ਤਾਅਨੇ ਮਾਰਨੋਂ ਨਹੀਂ ਹਟਦੇ ਤੇ ਇਹ ਤਾਅਨੇ ਬਿਸ਼ਨੀ ਨੂੰ ਸੂਲਾਂ ਵਾਂਗ ਚੁੱਭਦੇ ਸੀ। ਚਲੋ ਵਿਆਹ ਹੋ ਗਿਆ ਸਭ ਕੁਝ ਤੇ ਜਦੋਂ ਬਿਸ਼ਨੀ ਫੇਰ ਆਪਣੇ ਪੇਕੇ ਜਾਂਦੀ ਆ ਤੇ ਉਹਦੀ ਭਰਜਾਈ ਕਹਿੰਦੀ ਆ ਕਿ ਅਸੀਂ ਤਾਂ ਪੂਰੀ ਤਿਆਰੀ ਕਰ ਰੱਖੀ ਸੀ ਵਿਆਹ ਦੀ, ਅਸੀਂ ਆਉਣਾ ਵੀ ਸੀ, ਪਰ ਤੂੰ ਸਾਡੇ ਸ਼ਰੀਕਾਂ ਨੂੰ, ਸਾਡੇ ਦੁਸ਼ਮਣਾਂ ਨੂੰ ਸੱਦ ਕੇ ਤਾਂ ਸਾਡੀ ਹਿੱਕ ਤੇ ਬਿਠਾ ਤਾ। ਫਿਰ ਤੂੰ ਇਹਨਾਂ ਨਾਲ ਹੀ ਵਰਤ ਲਾ ਸਾਰੀ ਉਮਰ। ਅਸੀਂ ਕਿਹੜੇ ਮੂੰਹ ਆਉਂਦੇ ਜਦੋਂ ਸਾਡੇ ਨਾਲ ਤਾਂ ਇਹਨਾਂ ਦੀ ਬਣਦੀ ਨਹੀਂ, ਤੂੰ ਇਹਨਾਂ ਨੂੰ ਬੁਲਾ ਕੇ ਬਹਿ। ਆਪਣੀ ਭਰਜਾਈ ਦੀ ਇਹ ਗੱਲ ਸੁਣ ਕੇ ਬਿਸ਼ਨੀ ਸੋਚਦੀ ਆ ਵੀ ਮੈਨੂੰ ਪਤਾ ਹੀ ਆ ਵੀ ਤੁਸੀਂ ਕਿਹੜਾ ਆਉਣਾ ਸੀ। ਚਲੋ ਉਹ ਆਪਣੀ ਭਰਜਾਈ ਨਾਲ ਕੋਈ ਬਹਿਸ ਨਹੀਂ ਕਰਦੀ। ਇਹ ਸੋਚਾਂ ਸੋਚਦੀ ਉਹ ਕਹਿੰਦੀ ਆ ਕਿ ਅਸੀਂ ਜ਼ਮੀਨ ਦਾ ਕੀ ਕਰਨਾ, ਜ਼ਮੀਨ ਤਾਂ ਇਹਦੀ ਹੀ ਸੀ, ਅਸੀਂ ਇਹਨੂੰ ਹੀ ਦੇਣੀ ਸੀ, ਵੀ ਜ਼ਮੀਨ ਦਾ ਅੰਗੂਠਾ ਤਾਂ ਇਹ ਜਦੋਂ ਮਰਜ਼ੀ ਲਵਾ ਸਕਦਾ ਸੀ, ਪਰ ਐਂ ਸਦੇਹਾਂ ਸਦੇਹਾਂ ਆਉਣ ਦੀ ਕੀ ਲੋੜ ਸੀ? ਸਾਨੂੰ ਆਦਰ ਮਾਣ ਨਾਲ ਸੱਦਦਾ, ਸਾਨੂੰ ਇੱਕ ਇੱਕ ਸੂਟ ਦੇ ਦਿੰਦਾ, ਅਸੀਂ ਕੀ ਲੈਣਾ ਸੀ? ਅਸੀਂ ਕਿਹੜਾ ਜ਼ਮੀਨ ਦਾ ਹਿੱਸਾ ਲੈਣਾ ਸੀ? ਨਾਲੇ ਜ਼ਮੀਨ ਦਾ ਹਿੱਸਾ ਤਾਂ ਇਹ ਐਂ ਲੈਣ ਆ ਗਿਆ ਜਿਵੇਂ ਸਾਨੂੰ ਬਾਹਲੇ ਦਾਜ ਦਾ ਦੇ ਦੇ ਕੇ ਵਿਆਹਿਆ ਹੁੰਦਾ। ਕੁੜੀਆਂ ਹੋਰ ਕੀ ਭਾਲਦੀਆਂ ਮਾਪੇ ਪੇਕਿਆਂ ਤੋਂ? ਸਿਰਫ ਇੱਜ਼ਤ ਕਿਉਂਕਿ ਬਗਾਨੇ ਘਰ ਦੇ ਵਿੱਚ ਰਹਿਣਾ, ਜੇ ਉਹਦੇ ਮਾਪੇ ਪੇਕੇ ਆਉਂਦੇ ਰਹਿੰਦੇ ਆ ਤਾਂ ਉਹਦੀ ਥੋੜ੍ਹੀ ਬਹੁਤੀ ਇੱਜ਼ਤ ਬਣੀ ਰਹਿੰਦੀ ਆ। ਘਰ ਵਾਲਾ ਚਾਹੇ ਜਿੰਨਾ ਵੀ ਇੱਕ ਔਰਤ ਦਾ ਬਣ ਜੇ, ਪਰ ਉਹ ਉਹਨੂੰ ਉਹਦੇ ਪੇਕਿਆਂ ਨੂੰ ਲੈ ਕੇ ਤਾਨੇ ਮਿਹਣੇ ਮਾਰਨੋਂ ਸੁਣਾਉਣੋਂ ਨਹੀਂ ਹਟਦਾ ਹੁੰਦਾ, ਤੇ ਸੱਸ ਸਹੁਰਾ ਜਿਹੜੇ ਤਾਨੇ ਮਿਹਣੇ ਮਾਰਦੇ ਆ ਉਹ ਅਲੱਗ ਹੁੰਦਾ। ਕੁੜੀਆਂ ਨੂੰ ਬਸ ਇਹ ਹੁੰਦਾ ਕਿ ਸਾਡੇ ਭਰਾ ਭਰਜਾਈ ਜਾਂ ਸਾਡੇ ਮਾਂ ਪਿਓ ਸਾਡੇ ਨਾਲ ਉੱਥੇ ਖੜ੍ਹ ਜਾਣ, ਦੁੱਖ ਸੁੱਖ ਦੇ ਵਿੱਚ ਖੜ੍ਹ ਜਾਣ, ਕਿ ਸਾਨੂੰ ਸਾਡਾ ਸ਼ਰੀਕਾ ਕਬੀਲਾ ਤੇ ਸੱਸ ਜਾਂ ਘਰ ਵਾਲਾ ਤਾਨੇ ਮਿਹਣੇ ਨਾ ਮਾਰ ਸਕੇ। ਇਹ ਸੋਚਾਂ ਸੋਚਦੀ ਬਿਸ਼ਨੀ ਬਾਹਰ ਆਉਂਦੀ ਆ ਤੇ ਉਹਦਾ ਭਰਾ ਸੁਲੱਖਣ ਉਹਨੂੰ ਕਹਿੰਦਾ ਕਿ ਤਿਆਰ ਹੋ ਜਾ ਭੈਣੇ, ਫਿਰ ਆਪਾਂ ਲੇਟ ਹੋ ਜਾਵਾਂਗੇ। ਉਹ ਕਹਿੰਦੀ ਕਿ ਮੈਂ ਨਹੀਂ ਜਾ ਸਕਦੀ। ਉਹ ਕਹਿੰਦਾ, ਲੈ ਕਿਉਂ ਨਹੀਂ ਜਾ ਸਕਦੀ, ਮੈਂ ਤਾਂ ਤੈਨੂੰ ਲੈਣ ਆਇਆਗਾ, ਤੈਨੂੰ ਐਂ ਕਰ, ਸਿੱਧਾ ਤੈਨੂੰ ਕਚਹਿਰੀਆਂ 'ਚ ਹੀ ਲੈ ਕੇ ਜਾਊਂ, ਛੋਟੀਆਂ ਵੀ ਆ ਗਈਆਂ ਹੋਣਗੀਆਂ ਤੇ ਇੱਧਰ ਹੀ ਇੱਧਰ ਤੈਨੂੰ ਚੜ੍ਹਾ ਦੂੰ, ਟਾਈਮ ਨਾਲ ਤੂੰ ਮੁੜ ਆਏਂਗੀ, ਸਰਦੀ ਦੇ ਦਿਨ ਆ, ਨਹੀਂ ਤਾਂ ਕੁਵੇਲਾ ਹੋ ਜਾਣਾ। ਉਹ ਕਹਿੰਦੀ ਆ ਕਿ ਨਹੀਂ, ਮੇਰੇ ਤੋਂ ਨਹੀਂ ਜਾਇਆ ਜਾਣਾ। ਹੋਏ ਜਦੋਂ ਬਾਹਰ ਆਉਂਦੀ ਆ ਤਾਂ ਉਹਦਾ ਭਰਾ ਸੁਲੱਖਣ ਉਹਨੂੰ ਕਹਿੰਦਾ ਕਿ ਤਿਆਰ ਹੋ ਜਾ ਭੈਣੇ, ਫਿਰ ਕੁਵੇਲਾ ਹੋ ਜੂ, ਟਾਈਮ ਨਾਲ ਜਾਣਾ, ਕਚਹਿਰੀਆਂ ਦੇ ਵਿੱਚ ਅਫਸਰ ਨਾਲ ਟਾਈਮ ਲੈਤਾ ਹੋਇਆਗਾ ਤੇ ਛੋਟੀਆਂ ਵੀ ਆ ਜਾਣਗੀਆਂ, ਫਿਰ ਮੈਂ ਤੈਨੂੰ ਟਾਈਮ ਨਾਲ ਇੱਧਰ ਹੀ ਚੜ੍ਹਾ ਦੂੰਗਾ। ਤੇ ਬਿਸ਼ਨੀ ਸੋਚਦੀ ਆ ਵੀ ਇਹ ਐਂ ਸੋਚਦਾ ਵੀ ਕਿਤੇ ਮੈਂ ਇਹਦੇ ਨਾਲ ਘਰੇ ਨਾ ਚਲੀ ਜਾਵਾਂ। ਚੱਲ ਉਹ ਅੰਦਰ ਜਾਂਦੀ ਆ, ਪਰ ਉਹ ਤਿਆਰ ਨਹੀਂ ਹੁੰਦੀ। ਤੇ ਪਹਿਲਾਂ ਤਾਂ ਸੁਲੱਖਣ ਸਿੰਘ ਨੂੰ ਖੁਸ਼ੀ ਜਿਹੀ ਹੁੰਦੀ ਆ ਵੀ ਚੱਲ ਅੰਦਰ ਗਈ ਤਿਆਰ ਹੋਣ, ਬਸ ਲੈ ਜਾਂ ਇੱਕ ਵਾਰ ਤੇ ਜ਼ਮੀਨ ਤੇ ਅੰਗੂਠਾ ਲਵਾ ਲਾਂ। ਪਰ ਬਿਸ਼ਨੀ ਤਿਆਰ ਹੋ ਕੇ ਆ ਕੇ ਸੁਲੱਖਣ ਸਿੰਘ ਕੋਲ ਖੜ੍ਹ ਜਾਂਦੀ ਆ ਤੇ ਉਹਨੂੰ ਕਹਿੰਦੀ ਆ ਕਿ ਤੈਨੂੰ ਪਤਾ ਤੂੰ ਮੇਰੇ ਨਾਲ ਕਿੱਦੇ ਦੀਆਂ ਜਨਮ ਮਰਨ ਦੀਆਂ ਗੰਢਾਂ ਪਾਈਆਂ ਹੋਈਆਂ, ਧੀ ਦੇ ਵਿਆਹ ਤੇ ਮੇਰੇ ਨਹੀਂ ਤੂੰ ਆਇਆ, ਸਹੁਰੇ ਦੇ ਭੋਗ ਤੇ ਤੂੰ ਮੇਰੇ ਤੇ ਨਹੀਂ ਆਇਆ, ਬਗਾਨੇ ਪੁੱਤ ਨੇ ਮੈਨੂੰ ਸੁਣਾਉਣ ਵਾਲੀ ਕੋਈ ਕਸਰ ਨਹੀਂ ਛੱਡੀ ਤੇ ਹੁਣ ਤੂੰ ਜ਼ਮੀਨ ਦਾ ਅੰਗੂਠਾ ਲਵਾਉਣ ਆਇਆ। ਮੇਰੀ ਤਾਂ ਨਹੀਂ ਜ਼ਮੀਰ ਕਹਿੰਦੀ ਕਿ ਮੈਂ ਜਾਵਾਂ। ਐਂ ਕਰ, ਉਹ ਦਾਤੀ ਫੜਾਉਂਦੀ ਆ ਆਪਣੇ ਭਰਾ ਨੂੰ ਤੇ ਆਪਣਾ ਅੰਗੂਠਾ ਮੂਹਰੇ ਕਰ ਦਿੰਦੀ ਆ। ਕਹਿੰਦੀ, ਐਂ ਕਰ, ਜਿੰਨਾ ਕੁ ਤੈਨੂੰ ਚਾਹੀਦਾ ਓਨਾ ਕੁ ਤੂੰ ਵੱਢ ਕੇ ਲੈ ਜਾ, ਜੇ ਕਹੇਂ ਤਾਂ ਸਾਰਾ ਵੱਢ ਕੇ ਲੈ ਜਾ, ਜਿੱਥੇ ਲਾਉਣਾ ਜਾ ਕੇ ਲਾ ਲਈਂ, ਮੇਰੀ ਜ਼ਮੀਰ ਤਾਂ ਨਹੀਂ ਮੰਨਦੀ, ਮੈਂ ਤਾਂ ਨਹੀਂ ਜਾ ਸਕਦੀ। ਤਾਂ ਬਿਸ਼ਨੀ ਦਾ ਇਹ ਜਵਾਬ ਸੁਣ ਕੇ ਸੁਲੱਖਣ ਸਿੰਘ ਆ ਜਿਹੜਾ ਉਹ ਸੁੰਨ ਹੋ ਜਾਂਦਾ ਤੇ ਉਹ ਸੋਚਦਾ ਕਿ ਮੇਰੀ ਭੈਣ ਨੇ ਮੈਨੂੰ ਕਿੰਨੀ ਵੱਡੀ ਗੱਲ ਕਹਿਤੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ ਅੰਗੂਠਾ। ਕਹਾਣੀ ਬਾਰੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।